ਤੁਸੀਂ ਹਿੰਦੂ ਧਰਮ ਵਾਲੇ ਆ, ਤੁਸੀਂ ਕਾਲੀ ਮਾਤਾ ਦੇ ਮੰਦਿਰ ਜਾ ਵੜੋ, ਉੱਥੇ ਮੱਝਾਂ ਵੱਢੀ ਜਾਂਦੇ ਆ, ਖਾ ਲਓ, ਉਹ ਨਹੀਂ ਰੋਕਦੀ। ਨਾ ਸ਼ਰਾਬ ਤੋਂ ਨਾ ਭੰਗ ਤੋਂ, ਆ ਸ਼ਿਵ ਜੀ ਨਹੀਂ ਰੋਕਦਾ ਉਹਨਾਂ ਦਾ। ਉਹ ਆਂਹਦਾ ਭੰਗ ਵੀ ਪੀ ਲਓ ਭਾਈ, ਦੂਜਾ ਮਸਾਲਾ ਵੀ ਆ ਜਾਓ, ਜਿਹਨੇ ਖਾਣਾ ਮੇਰੇ ਕੋਲੇ ਆ ਜਾਓ। ਜਿਹੜੇ ਦੂਜੇ ਵੈਸ਼ਨੂ ਦੇਵੀ ਵਾਲੇ ਆ, ਉਹ ਆਂਹਦੇ ਵੀ ਜਿਹਨੇ ਨਹੀਂ ਖਾਣਾ ਉਹ ਵੈਸ਼ਨੂ ਦੇਵੀ ਦੇ ਜਾ ਵੜੋ। ਜਿਨ੍ਹਾਂ ਨੇ ਨਾਨਕਸਰੀਆਂ ਤੋਂ ਅੰਮ੍ਰਿਤ ਛਕ ਲਿਆ, ਕਹਿੰਦੇ ਨਹੀਂ ਵੀ ਬਾਣ ਦੀ ਰੱਸੀ ਨਾਲ ਮੂੰਹ ਬੰਨ੍ਹ ਲਓ, ਤੁਸੀਂ ਨਹੀਂ ਖਾਣਾ ਭਰਾਵੋ ਓਏ। ਜਿਹੜੇ ਉਹ ਦੂਜੇ ਆ ਉਹ ਨਿਹੰਗ, ਉਹ ਕਹਿੰਦੇ ਆ ਜਾਓ ਭਾਈ, ਝਟਕਾ ਵੀ ਚੱਲੂਗਾ ਤੇ ਇੱਥੇ ਤਾਂ ਉਹ ਬ- ਦੂਜੀ ਉਹ ਸ਼ਕਤੀ ਵਾਟਰ ਵੀ ਚੱਲੂਗਾ, ਆ ਜਾਓ ਕੋਈ ਨਾ, ਇਹ ਤਾਂ ਸਾਰਾ ਕੁਝ ਖਾਣਾ ਪੀਣਾ ਹੀ ਪੈਣਾ। ਅੱਜ ਦੇ ਮਨੁੱਖ ਦਾ ਮੀਟ ਖਾਣਾ ਮਨਦੀਪ ਸਿਆਂ ਸ਼ੌਕ ਨਹੀਂ, ਮਜਬੂਰੀ ਆ। ਮਨੁੱਖ ਏਡਾ ਨਿਰਦਈ ਵੀ ਹੈ ਨਹੀਂ ਜਿੱਡਾ ਇਹ ਸਮਝਦੇ ਆ। ਮਨੁੱਖ ਜੋੜਿਆਂ ਦੇ ਵਿੱਚ ਰਹਿਣ ਵਾਲੀਆਂ ਜਾਨਵਰਾਂ ਨੂੰ ਨਹੀਂ ਖਾਂਦਾ। ਸੌ ਬੱਕਰਿਆਂ ਦੇ ਕੋਲੇ ਬੱਕਰਾ ਵੱਢਣ ਲੱਗ ਜਾਓ, ਨੜਿਨਵੇਂ ਗਾਲਾਂ ਕਰੀ ਜਾਣਗੇ, ਸੌਵੇਂ ਨੂੰ ਵੱਢੀ ਜਾਓ। ਉਹਨਾਂ ਦੀਆਂ ਭਾਵਨਾਵਾਂ ਉਹਦੇ ਨਾਲ ਨਹੀਂ ਜੁੜੀਆਂ, ਉਹਨਾਂ ਨੂੰ ਨਹੀਂ ਪਤਾ ਵੀ ਇਹਨੂੰ ਵੱਢੀ ਜਾਂਦੇ।
ਧਾਰਮਿਕ ਤੌਰ ਤੇ ਜੁੜੀਆਂ ਹੋਈਆਂ, ਇਹਦੇ ਨਾਲ ਭਾਵਨਾਵਾਂ ਜੁੜ ਜਾਂਦੀਆਂ ਨੇ, ਹਨਾ? ਉਹ ਭਾਵਨਾਵਾਂ ਦੇ ਪਿੱਛੇ ਫਿਰ ਲੜਾਈ ਵੀ ਹੁੰਦੀ ਹੈ। ਜਿਹੜਾ ਖਾਂਦਾ ਉਹਦੇ ਪ੍ਰਤੀ ਨਫ਼ਰਤ ਬਣ ਜਾਂਦੀ ਹੈ, ਨਹੀਂ ਖਾਂਦਾ ਉਹਦਾ ਸਤਿਕਾਰ ਵੀ ਬਣ ਜਾਂਦਾ।
ਕੁਛ ਧਰਮ ਹੈ ਜਿਨ੍ਹਾਂ ਦੇ ਧਾਰਮਿਕ ਤਿਉਹਾਰ ਹੀ ਮੀਟ ਨਾਲ ਮਨਾਏ ਜਾਂਦੇ ਆ। ਬੁੱਚੜਖਾਨੇ ਸਾਰਿਆਂ ਨਾਲੋਂ ਵੱਧ ਜਿੰਨਾ ਮੀਟ ਸਪਲਾਈ ਹੁੰਦਾ ਉਹ ਹਿੰਦੂਆਂ ਦੇ ਆ ਬੁੱਚੜਖਾਨੇ ਸਾਰੇ ਇੱਥੇ। ਉਹ ਕਰੋ ਆ ਜਿਹੜੇ ਬਾਬੇ ਕਹਿੰਦੇ ਨੇ ਨਹੀਂ ਖਾਣਾ ਚਾਹੀਦਾ, ਇਹਨਾਂ ਨੂੰ ਕਹੇ ਵੀ ਸਾਡੇ ਕੱਟਿਆਂ ਦੀ, ਸਾਡੇ ਬੱਕਰਿਆਂ ਦੀ, ਸਾਡੇ ਭੇਡੂਆਂ ਦੀ ਜ਼ਿੰਮੇਵਾਰੀ ਲੈ ਲਓ ਵੀ ਤੁਸੀਂ ਸੰਭਾਲੋਗੇ, ਅਸੀਂ ਮਾਸ ਨਹੀਂ ਖਾਂਦੇ। ਚੱਲ ਜਾਣੀ ਸੱਠ ਪਰਸੈਂਟ ਜਾਨਵਰ ਛੱਡ ਗਏ ਕਿੱਥੇ, ਇਹ ਤਾਂ ਦੱਸ ਦਿਓ ਸਾਨੂੰ। ਸਾਰੇ ਜਣੇ ਕਹੀ ਜਾਂਦੇ ਨਹੀਂ ਖਾਣਾ, ਨਹੀਂ ਖਾਣਾ, ਨਹੀਂ ਖਾਣਾ, ਨਹੀਂ ਖਾਂਦੇ, ਦੱਸੋ ਕਿੱਥੇ ਛੱਡ ਗਏ? ਮਨਦੀਪ ਸਿੰਘ ਕਿਹੜੀਆਂ ਭਾਵਨਾਵਾਂ ਸੀ ਇੱਥੇ, ਕੌਣ ਰੋਕਦਾ ਸੀ ਮੈਨੂੰ ਦੱਸੋ ਤੁਸੀਂ। ਮੇਰੀ ਉਮਰ ਬਾਹਠ ਸਾਲ ਦੀ ਹੋ ਗਈ ਆ, ਦਸ ਕੁ ਸਾਲ ਦਾ ਭਾਰਤੀ ਜਨਤਾ ਪਾਰਟੀ ਨੇ ਜਦੋਂ ਦਾ ਆਪਦਾ ਪੱਤਾ ਖੇਡਿਆ ਉਦੋਂ ਦਾ ਹੀ ਜ਼ਿਆਦਾ ਹੋਇਆ। ਹੁਣ ਤੱਕ ਗਾਈਆਂ ਵੀ ਲੋਕ ਚੜ੍ਹਾਈ ਫਿਰਦੇ ਸੀ, ਬਲਦ ਵੀ ਚੜ੍ਹਾਈ ਫਿਰਦੇ ਸੀ, ਵਿਕਦੇ ਵੀ ਸੀ, ਜਿੱਧਰ ਨੂੰ ਮਰਜ਼ੀ ਲੈ ਜਾਂਦੇ ਸੀ। ਤੇ ਵਿਗਿਆਨ ਦੀਆਂ ਕਿਤਾਬਾਂ 'ਚ, ਸਾਡੇ ਸਿਲੇਬਸ ਦੀਆਂ ਕਿਤਾਬਾਂ 'ਚ ਕਿਸੇ 'ਚ ਦੇਖਿਆ ਵੀ ਇਕੱਲੀ ਕਣਕ ਹੀ ਖਾਣੀ ਹੈ? ਉਹਦੇ ਡਾਕਟਰ ਕਿਉਂ ਲਿਖਦੇ ਆ ਵੀ ਜੇ ਤੁਸੀਂ ਖੁਰਾਕ ਆ ਪੂਰੀ ਕਰਨੀ ਹੈ ਭਾਈ, ਆਹ ਖੁਰਾਕ ਤੁਹਾਨੂੰ ਐਂ ਖਾਣੀ ਪਊਗੀ। ਉਹਦੇ 'ਚ ਆਂਡਾ ਵੀ ਲਿਖਿਆ ਹੁੰਦਾ, ਦੁੱਧ ਵੀ ਲਿਖਿਆ ਹੁੰਦਾ, ਪਨੀਰ ਵੀ ਲਿਖਿਆ ਹੁੰਦਾ, ਸਾਰਾ ਕੁਝ ਲਿਖਿਆ ਹੁੰਦਾ। ਸਾਡੇ ਸਿੱਖ ਧਰਮ ਦੇ ਵਿੱਚ ਝਟਕੇ ਨੂੰ ਅਸੀਂ, ਕਿਉਂਕਿ ਉਹਦੇ 'ਚ ਹਲਾਲ ਖਾਣਾ ਤੇ ਕੁੱਠਾ ਖਾਣਾ ਉਹਨਾਂ ਨੇ ਕਿਹਾ ਵੀ ਕੁੱਠਾ ਤੇ ਹਲਾਲ ਨਹੀਂ ਖਾਣੇਗੇ, ਭਾਵੇਂ ਉਹਨਾਂ 'ਚ ਕੋਈ ਬਾਹਲਾ ਫਰਕ ਨਹੀਂਗਾ। ਚਲੋ ਉਹ ਐਡਾ ਨਿਰਦਈ ਮਨੁੱਖ ਨਹੀਂਗਾ। ਤੁਸੀਂ ਮੈਨੂੰ ਦੱਸੋ, ਆਪਾਂ ਚਾਲੀ ਕਿਲੋ ਦਾ ਬੱਕਰਾ, ਕਦੇ ਕਿਸੇ ਨੇ ਇਹ ਕੀਤਾ ਵੀ ਅੱਜ ਮੈਨੂੰ ਕਿਲੋ ਚਾਹੀਦਾ ਯਾਰ, ਮੈਂ ਕੱਲੀ ਲੱਤ ਵੱਢ ਕੇ ਖਾ ਲਾਂ?